ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ। ਸ਼ੁਰੂ ਕਰਨ ਲੱਗੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਤੇ ਅੱਜ ਆਪਾਂ ਬਣਾਵਾਂਗੇ ਜੀ ਹਰੀ ਮਿਰਚ ਫਰਾਈ ਕਰਕੇ। ਤੇ ਇਹਦੇ ਲਈ ਮੈਂ ਮਿਰਚ ਲੈਤੀ ਹੈਗੀ ਤੇ ਇਹਨੂੰ ਚੰਗੀ ਤਰ੍ਹਾਂ ਮੈਂ ਧੋ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਦੋ ਦੋ ਪੀਸ ਕਰਕੇ ਫਿਰ ਇਹਨੂੰ ਬਣਾਉਣੇ ਆ ਜੀ ਆਪਾਂ। ਹਾਂਜੀ, ਇੱਧਰ ਮੈਂ ਮਿਰਚ ਕੱਟ ਲਈ ਹੋਈ ਹੈਗੀ ਤੇ ਤੁਸੀਂ ਦੇਖ ਸਕਦੇ ਹੋ ਮੈਂ ਵਿਚਾਲੇ ਚੀਰ ਪਾ ਕੇ ਤੇ ਦੋ ਦੋ ਪੀਸ ਕਰਤੇ ਹੋਏ ਨੇਗੇ। ਤੇ ਇਹਦੇ ਨਾਲ ਚੀਰ ਪਾਉਣ ਨਾਲ ਜਿਹੜਾ ਵੀ ਚਲੋ ਆਪਾਂ ਮਸਾਲਾ ਵਗੈਰਾ ਇਹਦੇ ਵਿੱਚ ਐਡ ਕਰਾਂਗੇ, ਉਹ ਚੰਗੀ ਤਰ੍ਹਾਂ ਅੰਦਰ ਤੱਕ ਚਲਾ ਜਾਊਗਾ। ਤੇ ਇੱਧਰ ਮੈਂ ਲੈ ਲਿਆ ਹੋਇਆ ਫਰਾਈ ਪੈਨ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੇਲ। ਇਹਦੇ ਵਿੱਚ ਆਪਾਂ ਤੇਲ ਐਡ ਕਰਾਂਗੇ। ਤੇ ਜਦੋਂ ਤੇਲ ਆਪਣਾ ਗਰਮ ਹੋ ਜਾਊਗਾ ਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਜੀਰਾ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਰਾਈ ਐਡ ਕਰਾਂਗੇ। ਗੈਸ ਜਦੋਂ ਆਪਾਂ ਰਾਈ ਪਾਉਣੀ ਹੈ ਜੀ, ਗੈਸ ਬਿਲਕੁਲ ਸਿਮ ਰੱਖਣਾ ਹੈਗਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਹਰੀ ਮਿਰਚ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਗਾ। ਪਹਿਲਾਂ ਆਪਾਂ ਗੈਸ ਸਿਮ ਕਰਤੀ ਸੀ ਜਦੋਂ ਆਪਾਂ ਰਾਈ ਪਾਈ ਸੀ, ਤੇ ਹੁਣ ਆਪਾਂ ਗੈਸ ਥੋੜੀ ਜਿਹੀ ਤੇਜ਼ ਕਰਤੀ ਹੋਈ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਆਪਣੀਆਂ ਮਿਰਚਾਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਨਮਕ ਤੇ ਹਲਦੀ। ਹਾਂਜੀ, ਆਪਾਂ ਨਮਕ ਤੇ ਹਲਦੀ ਪਾ ਲਈ ਹੋਈ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਗਾ ਤਾਂ ਕਿ ਜੋ ਵੀ ਆਪਾਂ ਨਮਕ ਪਾਇਆ ਤੇ ਹਲਦੀ ਪਾਈ ਆ, ਉਹ ਮਿਰਚਾਂ ਦੇ ਅੰਦਰ ਤੱਕ ਜਾ ਸਕੇ।
ਹਾਂਜੀ, ਆਪਾਂ ਮਿਰਚ ਆਪਣੀ ਫਰਾਈ ਹੋ ਚੁੱਕੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਕਲਰ ਆਇਆ ਜੀ ਇਸ ਦਾ। ਤੇ ਤੁਸੀਂ ਇਹਨੂੰ ਪਰੌਂਠੇ ਨਾਲ ਵੀ ਖਾ ਸਕਦੇ ਹੋਗੇ ਤੇ ਆਪਾਂ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹਾਂਗੇ। ਬਾਈ ਚਾਂਸ ਕਈ ਵਾਰੀ ਆਪਣੇ ਘਰੇ ਸਬਜ਼ੀ ਨਹੀਂ ਵੀ ਬਣੀ ਹੁੰਦੀ, ਤਾਂ ਚਲੋ ਹਰੀਆਂ ਮਿਰਚਾਂ ਆਪਣੇ ਘਰੇ ਜ਼ਰੂਰ ਹੁੰਦੀਆਂ ਨੇ। ਤੇ ਇਹ ਸਿਰਫ 1-2 ਕੁ ਮਿੰਟਾਂ ਦੇ ਵਿੱਚ ਹੀ ਬਣਨ ਵਾਲੀ ਰੈਸਪੀ ਹੈ ਜੀ। ਕੋਈ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਤਾਮਝਾਮ ਕਰਨ ਦੀ ਲੋੜ ਨਹੀਂ ਪੈਂਦੀ ਗੀ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਬਣ ਜਾਂਦੀ ਹੈਗੀ ਇਹ ਮਿਰਚਾਂ ਦੀ ਰੈਸਪੀ। ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿਵੇਂ ਲੱਗੀ ਜੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਸੀਂ ਆਪ ਵੀ ਘਰੇ ਜ਼ਰੂਰ ਟਰਾਈ ਕਰਨਾ। ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਇੱਕ ਹੋਰ ਨਵੀਂ ਰੈਸਪੀ ਦੇ ਨਾਲ।